ਇੱਕ ਸਰਹੂਰ ਪੁਲਿਸ ਨੇ ਸਿਦਾਰ ਸਤਾ ਸਿੰਘ ਚਹਿਲ ਐਸਐਪੀ ਸਾਹਿਬ ਦੀ ਜਿਹੜੀ ਗਾਈਡ ਲਾਈਨ ਦੇ ਤਾਅਵਕ ਡੀਐਸਪੀ ਡੀ ਸਾਹਿਬ ਉਪਸਾਹਿਕਰ ਸੀ ਸੰਦੀਪ ਸਿੰਘ ਤੇ ਨੀ ਟੀਮ ਨੇ ਜੋ ਪਿੱਛੇ ਸਾਡੇ ਦੋ ਮੇਜਰ ਵਾਰਦਾਤਾਂ ਹੋਈਆਂ ਸੀ ਉਹ ਵਾਰਦਾਤ ਇਸ ਤਰ੍ਹਾਂ ਸੀ ਇੱਕ ਸ਼ੇਰਪੁਰ ਦੇ ਇਲਾਕੇ ਵਿੱਚ ਇੱਕ ਡੇਢਵੇਂ ਇਲਾਕੇ ਵਿੱਚ ਜੋ ਗੋਡਾਊਨ ਹੁੰਦੇ ਆ ਕਣਕ ਵਗੈਰਾ ਦੇ ਇੱਕ ਬਹੁਤ ਵੱਡਾ ਗੈਂਗ ਸੀਗਾ ਕਿ ਇੱਕ ਮਹੀਨੇ ਤੋਂ ਇਹ ਜਿਹੜਾ ਕਾਫੀ ਐਕਟਿਵ ਸੀ ਹੈ ਪਹਿਲੀ ਵਾਰ ਤਾਂ ਇਹਨਾਂ ਨੇ ਸ਼ੇਰਪੁਰ ਜਦੋਂ ਇਹ ਤਕਰੀਬਨ 9 ਤੋਂ 10 ਦੇ ਵਿੱਚ ਜਿਹੜੇ ਬੈਂਕ ਹੁੰਦੇ ਗੈਂਗ ਵਿੱਚ ਮੈਂਬਰ ਨੇ ਰਾਤ ਨੂੰ ਇਹ 2:30 ਵਜੇ ਪਹਿਲਾਂ ਇਹ ਚਾਰ ਬੰਦੇ ਅੰਦਰ ਜਾਂਦੇ ਆ ਰੈਕੀ ਕਰਦੇ ਆ ਜਿਹੜੇ ਵਾਚਮੈਨ ਹੁੰਦੇ ਆ ਉਹਨਾਂ ਨੂੰ ਇਹ ਬੰਨ ਕੇ ਉਹਨਾਂ ਨੂੰ ਬੰਨ ਲੈਂਦੇ ਆ ਉਹ ਦਵਾਦ ਫਿਰ ਇਹ ਆਪਣਾ ਗੇਟ ਖੋਲ ਕੇ ਜਿਹੜਾ ਆਪਣਾ ਟਰੱਕ ਲੈ ਕੇ ਅੰਦਰ ਉਹਦੇ ਵਿੱਚ ਜਿਹੜਾ ਕਾਰਨ ਕੋ ਚੋਰੀ ਕਰਕੇ ਲੈ ਜਾਂਦੇ ਸੀ ਪਹਿਲੀ ਵਾਰਤ ਜਿਹੜੀ ਹੈਗੀ ਇਹ ਉਹ ਸ਼ੇਰਪੁਰ ਵਿਖੇ 22 5 2025 ਨੂੰ ਹੋਈ ਸੀ ਜਿਹਦੇ ਤਹਿਤ ਉੱਥੇ ਮਕਦਮਾ ਦਰਜ ਕੀਤਾ ਗਿਆ ਉਸ ਤੋਂ ਬਾਅਦ ਤਰਤੀਸ ਜਾਰੀ ਸੀ ਮਕਦਮਾ ਨੰਬਰ 85 4 6 ਨੂੰ ਜੋ ਝੜਬਾ ਵਿਖੇ ਸੇਮ ਵਾਰਤਤ ਕੀਤੀ ਤੇ ਟੀਮਾਂ ਬਣਾਈਆਂ ਗਿਆ ਐਸਪੀ ਸਾਹਿਬ ਵੱਲੋਂ ਜਿਸ ਦੇ ਤਹਿਤ ਡੀਐਸਪੀ ਡੀ ਸਾਹਿਬ ਵਿਰਕ ਸਾਹਿਬ ਇਹ ਇਨਸਪੈਕਟਰ ਸੀਆਈਏ ਸੰਦੀਪ ਸਿੰਘ ਇਹਨਾਂ ਦੀ ਪਾਰਟੀ ਨੇ ਟੀਮਾਂ ਨੇ ਕਾਫੀ ਮਿਹਨਤ ਕਰਦੇ ਹੋਏ ਜਿਹੜੇ ਇਹਨਾਂ 15 ਤੋਂ 16 ਹੈ ਗੈਂਗ ਮੈਂਬਰ ਸੀ ਉਹਨਾਂ ਵਿੱਚੋਂ 9 ਗੈਂਗ ਦੇ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਪਾਸੋਂ 421 ਜਿਹੜੀਆਂ ਬੋਰੀਆਂ ਕਣਕ ਦੀਆਂ ਬਰਾਮਦ ਹੋਈਆਂ ਜੋ ਚੋਰੀ ਕੀਤੀ ਸੀ ਇਹਨਾਂ ਨੇ ਤੇ ਨਾਲ ਹੀ ਜਿਹੜਾ ਆਪਣਾ ਉਹ ਟਰੱਕ ਸੀਗਾ ਉਹ ਬਰਾਮਦ ਕੀਤਾ ਗਿਆ ਤੇ ਅੱਗੇ ਕੱਟੇ ਦਰਜ ਹੋ ਗਿਆ ਤਫਤੀਸ਼ ਜਾਰੀ ਹੈ ਗ੍ਰਿਫਤਾਰੀਆਂ ਪੈ ਗਈਆਂ ਇਹਨਾਂ ਦੀਆਂ ਤੇ ਪੁਲਿਸ ਰਮਾਂਡ ਲੈ ਕੇ ਹੁਣ ਜਿਹੜੀ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ ਤਾਂ ਜੋ ਹੋਰ ਜਿਹੜੇ ਇਹਨਾਂ ਨੇ ਕੋਈ ਜੁਰਮ ਕੀਤੇਆਂ ਜਾਂ ਹੋਰ ਕ੍ਰਾਈਮ ਕੀਤਾ ਉਹ ਜਿਹੜੀ ਅਸੀਂ ਤਹਿਤ ਤੱਕ ਜਿਹੜੀ ਆ ਤਫਤੀਸ਼ ਕਰ ਰਹੇ ਹਾਂ ਜਿਹੜੀ ਨੌ ਕੀ ਇਹਨਾਂ ਦੇ ਕੋਈ ਪੁਰਾਣਾ ਗੈਂਗ ਬਣਿਆ ਆ ਪੁਰਾਣੀ ਬਾਤ ਦਾ ਤੁਹਾਨੂੰ ਜਾਣ ਪਈ ਤਿਆਰੀ ਜਾਂ ਨੌ ਦੇ ਨੌ ਕਿੱਦਾਂ ਇਕੱਠੇ ਹੋ ਗਏ ਜਿਹੜੀ ਫਿਲਹਾਲ ਦੀ ਤਫਤੀਸ਼ ਦੇ ਮੁਤਾਬਕ ਜਿਹੜਾ ਇਹ ਚੋਕ ਇੱਕ ਗੋਰਾ ਸਿੰਘ ਅਤੇ ਬੱਗਾ ਸਿੰਘ ਹੈ ਇਹਨਾਂ ਦੇ ਖਿਲਾਫ ਪਹਿਲਾਂ ਜਿਹੜੇ ਇਹ ਪਰਚੇ ਚੋਰੀ ਦੇ ਦਰਜ ਹੈਗੇ ਨੇ ਬਾਕੀ ਜਿਹੜੇ 8 7 ਬੰਦੇ ਹੋਰ ਹੈਗੇ ਆ ਰੈਸਟ ਹੋ ਚੁੱਕੇ ਆ ਉਹਨਾਂ ਦੇ ਫਿਲਹਾਲ ਕੋਈ ਇਦਾਂ ਦਾ ਸਾਹਮਣੇ ਨਹੀਂ ਆਇਆ ਤੇ ਬਾਕੀ ਜਿਹੜੇ 5 ਤੋਂ 6 ਬੰਦੇ ਜਿਹੜੇ ਹੋਰ ਗ੍ਰਿਫਤਾਰ ਕਰਨੇ ਬਾਕੀ ਆ ਉਹ ਸਾਡੀਆਂ ਟੀਮਾਂ ਐਕਟਿਵ ਨੇ ਤੇ ਹੋਪਫੁਲੀ ਅਸੀਂ ਜਿਹੜਾ ਇੱਕ ਦੋ ਦਿਨਾਂ ਚ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲੈਣਾ ਇਹ ਸਾਰੇ ਕਿੱਥੋਂ ਕੋਈ ਸੰਪਰਕ ਚ ਕਿੱਦਾਂ ਆਏ ਜੀ ਇਹ ਜਿਦਾਂ ਤੁਹਾਨੂੰ ਪਤਾ ਦੱਸਿਆ ਮੈਂ ਪਹਿਲਾਂ ਜੇਲ੍ਹ ਵਿੱਚ ਸੀਗੇ ਉਹ ਦੋ ਤਿੰਨ ਉਹ ਬੰਦੇ ਇਕੱਠੇ ਹੋ ਗਏ ਫਿਰ ਇਹਨਾਂ 'ਚ ਕੁਝ ਪੱਲੇਦਾਰ ਹੈ ਇੱਕ ਆਪਣਾ ਕਰਨਕ ਦਾ ਜਿਹੜਾ ਕੋ ਚੱਕੀ ਵਾਲਾ ਹੈ ਉਹ ਵੀ ਵਿੱਚ ਇਨਵੋਲ ਹੈ ਤੇ ਇਸ ਕਰਕੇ ਇਹਨਾਂ ਨੇ ਸਾਰੇ ਇੱਕ ਟਰੱਕ ਡਰਾਈਵਰ ਹੈ ਉਹਨੇ ਕਿਹਾ ਵੀ ਮੈਂ ਆਪਣਾ ਟਰੱਕ ਜਿਹੜਾ ਤੁਹਾਨੂੰ ਮਤਲਬ ਇਸ ਗੈਂਗ ਦੇ ਵਿੱਚ ਕੰਮ ਕਰਨ ਲਈ ਹੈਲਪ ਕਰੂੰਗਾ ਇਹ ਸਾਰਾ ਤਾਂ ਇੱਕ ਗੈਂਗ ਬਣਾਇਆ ਹੈ ਜੋ ਪਰਚੇ ਦਰਜ ਹੋਏ ਜਮਾਨਤ ਦੇ ਬਾਹਰ ਹੈ ਹੋਏ ਨੇ ਜਾਂ ਕੇਸ ਬਣੀ ਹੋ ਰਹੀ ਹੈ ਨਹੀਂ ਉਹ ਇੱਕ ਤੇ ਤਾਂ ਪੰਜ ਪਰਚੇ ਦਰਜ ਨੇ ਗੋਰਾ ਸਿੰਘ ਤੇ ਉਹ ਜਮਾਨਤ ਤੇ ਹੈਗਾ ਤੇ ਜਿਹੜਾ ਬੱਗਾ ਸਿੰਘ ਹੈਗਾ ਉਹ ਵੀ ਜਮਾਨਤ 'ਚ ਹੈ ਸਿਟੀ ਥੂਰੀ ਦਾ ਕੇਸ ਹੈ ਇਹ ਟਰੱਕ ਇਹ ਨਿਕਲਦਾ ਸੀਗਾ ਜੀ ਜਾਂ ਇਹਨਾਂ ਚੋਂ ਇੱਕ ਮਾਲਕ ਆ ਟਰੱਕ ਦਾ ਮਾਲਕ ਵਿੱਚ ਹੀ ਅਸੀਂ ਉਹਨੂੰ ਵੀ ਅਰੈਸਟ ਕੀਤਾ ਹੋਇਆ ਇਹ ਅੱਗੇ ਸੇਲ ਕਰਦੇ ਸੀ ਤਾਂ ਕਿ ਜੁਪੀ ਦੇ ਪਿੱਛੇ ਉਹ ਕਰਦੇ ਆ ਇਹ ਅੱਗੇ ਸੇਲ ਕਰਦੇ ਸੀ ਉਹ ਸਾਡੀ ਤਫਤੀਸ਼ ਜਾਰੀ ਆ ਕਿੱਥੇ ਸੇਲ ਕਰਦੇ ਸੀ ਕੋਈ ਕੌਣ ਚੋਰੀ ਦਾ ਮਾਲ ਲੈਂਦਾ ਸੀ ਉਹ ਸਾਰਾ ਜਿਹੜਾ ਤਫਤੀਸ਼ ਦੇ ਵਿੱਚ ਹੈ ਜੀ ਕਿੱਥੇ ਨੇ ਇਹ ਵੱਖ-ਵੱਖ ਜਿਹੜਾ ਆਪਣਾ ਜਿੱਦਾਂ ਮੁਲਜ਼ਮ ਨੇ ਸਾਡੇ 9 ਮੁਲਜ਼ਮ ਨੇ ਵੱਖ-ਵੱਖ ਜਗ੍ਹਾ ਤੋਂ ਵੱਖ-ਵੱਖ ਜਗ੍ਹਾ ਤੋਂ ਜਿੱਦਾਂ ਜਿਹੜਾ ਤੁਹਾਡਾ ਕਿਹੜਾ ਪਿੰਡ ਦਾ ਸਾਬਣਾ ਪਾ ਲਿਆ ਨੇ ਜਿਹੜਾ ਨੀਅਰ ਬਾਲੀਆਂ ਪਲਵਾਨ ਦੇ ਰਸਤੇ ਉੱਥੋਂ ਕੁਝ ਬੰਦੇ ਫੜੇਗੇ ਕੁਝ ਤੱਕ ਤੋਂ ਧੂਰੀ ਵਾਲੀ ਸਾਈਡ ਤੋਂ ਫੜੇਗੇ ਵੱਖ-ਵੱਖ ਜਿਹੜੇ ਆਪਣਾ ਉੱਥੋਂ ਫੜੇ ਆ ਗਏ ਇਹ ਹੋਰ ਵੀ ਕਿਤੇ ਇਹਨਾਂ ਕਦਮਾਂ ਦੇ ਵਿੱਚ ਇਦਾਂ ਕੜਕ ਰਿਹਾ ਚੌਰ ਵਗੈਰ ਕਰਕੇ ਉਹ ਅਜੇ ਤੱਕ ਜਾਰੀ ਆ ਫਿਲਹਾਲ ਜਿਹੜੇ ਮੇਜਰ 2 ਸਾਡੇ ਡੇੜਬਾ ਤੇ ਸ਼ੇਰਪੁਰ ਵਿਖੇ ਹੋਏ ਸੀਗੇ ਉਹ ਫਿਲਹਾਲ ਉਹਨਾਂ ਉਹੀ ਉਹ ਟਰੇਸ ਹੋ ਗਏ ਉੱਥੋਂ ਜਿਹੜਾ ਇਹਨਾਂ ਨੇ ਚੋਰੀ ਕੀਤਾ ਮਾਲ ਸੀ ਉਹ ਚੋ ਇਹ ਜਿਹੜਾ 421 ਜਿਹੜੇ ਬੋਰੀਆਂ ਨੇ ਉਹ ਅਸੀਂ ਜੜੀਆਂ ਆ ਬਰਾਮਦ ਕਰ ਲਈਆਂ 20 ਹਥਿਆਰ ਵਗੈਰਾ ਵੀ ਬਰਾਮਦ ਹੋਏ ਦੇਖੋ ਵੀ ਜਿਸ ਤਰ੍ਹਾਂ ਰਾਤ ਨੂੰ ਵਾਰਦਾਤ ਨੂੰ ਇਨਜਾਮ ਦੇਦੀ ਸੀ ਇਹਦੇ ਤੋਂ ਪਹਿਲਾਂ ਹੀ ਚੈੱਕ ਕਰਦੇ ਹੁੰਦੇ ਸੀ ਜਿਹੜਾ ਸਕਿਉਰਟੀ ਗਾਰਡ ਆਉਂਦਾ ਇਨਾਂ ਕੋਲੇ ਹਥਿਆਰ ਜਿਹੜੇ ਕੋਈ ਉਹ ਵੈਪਨ ਨਹੀਂ ਪਰ ਇਨਾਂ ਕੋਲੇ ਜਿਹੜੇ ਡਾਂਗਾ ਡੂੰਗਾ ਵਗੈਰਾ ਛੋਟੀਆਂ ਉਹ ਇਹਨਾਂ ਰੱਖਦੇ ਸੀ ਟੋਟਲ ਇਹ 15 ਦੇ ਕਰੀਬ ਗੈਂਗ ਹੈ ਕਿਉਂਕਿ ਦੋ ਦੋ ਵਕੂਏ ਹੋਏ ਨੇ 8-10 ਇੱਕ ਚ ਸੀਗੇ 2-4 ਹੋਰ ਇਕੱਠ ਸੀ 2000 ਦੂਸਰੇ ਚ ਐਡ ਹੋ ਕੇ ਮਤਲਬ ਟੋਟਲ 15 ਅੰਕ ਬੰਦਿਆਂ ਦਾ ਗੈਂਗ ਥੈਂਕ ਯੂ